ਕਿ ਆਪ ਸਭ ਨੂੰ ਪਤਾ ਹੈ ਅੱਜ ਸ਼ਾਮ 4 ਵਜੇ ਮੌਕ ਡ੍ਰਿਲ ਕੀਤੀ ਜਾਊਗੀ ਮੌਕ ਡ੍ਰਿਲ ਦਾ ਮਤਲਬ ਇਹ ਹੁੰਦਾ ਹੈ ਕਿ ਇੱਕ ਸਾਇਰਨ 4 ਵਜੇ ਪੂਰੇ ਸ਼ਹਿਰ ਦੇ ਵਿੱਚ ਇੱਕ ਸਾਇਰਨ ਜਿਹੜਾ ਹੈਗਾ ਪਲੇ ਕੀਤਾ ਜਾਂਦਾ ਹੈ ਉਹ ਸਾਇਰਨ ਦਾ ਮਤਲਬ ਹੁੰਦਾ ਇੱਕ ਸਿਗਨਲ ਇੱਕ ਸਿਗਨਲ ਆਊਗਾ ਇੱਕ ਸਾਇਰਨ ਵੱਜੂਗਾ ਉਸ ਤੋਂ ਅਸੀਂ ਸਾਡੀ ਮੌਕ ਡ੍ਰਿਲ ਜਿਹੜੀ ਹੈ ਸ਼ਹਿਰ ਦੇ ਸਿਰਫ ਇੱਕ ਥਾਂ ਤੇ ਅਸੀਂ ਵੇਰਕਾ ਮਿਲਕ ਪਲਾਂਟ ਦੇ ਅੰਦਰ ਮੌਕ ਡ੍ਰਿਲ ਪਲਾਨ ਕੀਤੀ ਹੈ ਪੂਰੇ ਸ਼ਹਿਰ ਦੇ ਵਿੱਚ ਉਹਦਾ ਕੋਈ ਐਕਟੀਵਿਟੀ ਨਹੀਂ ਹੈ ਬਸ ਇਹ ਲੋਕਾਂ ਨੂੰ ਇੱਕ ਦੱਸਣ ਵਾਸਤੇ ਇੱਕ ਸਿਗਨਲ ਵਾਸਤੇ ਕਿ ਮੌਕ ਡ੍ਰਿਲ ਹੈ ਸਟਾਰਟਡ ਇੱਕ ਮੌਕ ਡ੍ਰਿਲ ਦੀ ਸ਼ੁਰੂਆਤ ਹੋ ਚੁੱਕੀ ਹੈ ਮੌਕ ਡ੍ਰਿਲ ਦਾ ਮਤਲਬ ਕੀ ਹੁੰਦਾ ਹੈ ਕਿ ਅਸੀਂ ਆਪਣੇ ਐਮਰਜੈਂਸੀ ਰਿਸਪੌਂਸ ਸਿਸਟਮ ਜਿਹੜੇ ਸ਼ਹਿਰ ਦੇ ਹੁੰਦੇ ਆ ਉਹਨਾਂ ਨੂੰ ਅਸੀਂ ਚੈੱਕ ਕਰਦੇ ਹਾਂ ਕਿ ਫਾਇਰ ਸੇਫਟੀ ਐਂਬੂਲੈਂਸ ਫਾਇਰ ਵਹੀਕਲ ਪੁਲਿਸ ਨੈਸ਼ਨਲ ਡਿਜ਼ਾਸਟਰ ਰਿਸਪੌਂਸ ਫੋਰਸ ਐਨ ਡੀ ਆਰ ਐਫ ਔਰ ਜਿਹੜੇ ਸਾਡੇ ਸਿਵਲ ਡਿਫੈਂਸ ਦੇ ਕਮਾਂਡਰਸ ਵੋਲੰਟੀਅਰ ਸਿਵਲ ਡਿਫੈਂਸ ਸਾਰਾ ਦਾ ਸਾਰਾ ਸਿਸਟਮ ਹਾਊ ਰਿਸਪੌਂਸਿਵ ਦੇ ਆਰ ਕਿੰਨੀ ਛੇਤੀ ਜਦੋਂ ਕੋਈ ਸ਼ਹਿਰ ਦੇ ਉੱਤੇ ਜਾਂ ਕਿਸੇ ਵੀ ਥਾਂ ਤੇ ਕੋਈ ਵੀ ਇਸ ਤਰ੍ਹਾਂ ਕੀ ਦੀ ਆਪਦਾ ਆਂਦੀ ਹੈ ਜਾਂ ਕੋਈ ਫਾਇਰ ਲੱਗਦੀ ਹੈ ਜਿਵੇਂ ਅੱਜ ਅਸੀਂ ਫਾਇਰ ਡ੍ਰਿਲ ਕਰ ਰਹੇ ਹਾਂ ਕੋਈ ਫਾਇਰ ਲੱਗਦੀ ਹੈ ਉਸ ਨੂੰ ਕਿਵੇਂ ਕੰਟਰੋਲ ਕਰ ਸਕਦੇ ਆ ਕਿੰਨੀ ਕੁ ਛੇਤੀ ਉੱਥੇ ਟੀਮਾਂ ਪਹੁੰਚਦੀਆਂ ਕਿੰਨੀ ਕੁ ਛੇਤੀ ਫਾਇਰ ਦੇ ਉੱਤੇ ਕੰਟਰੋਲ ਕੀਤਾ ਜਾ ਸਕਦਾ ਹੈ ਕਿੰਨੇ ਕਛੇਤੀ ਉੱਤੇ ਹੈਲਥ ਵਾਲੇ ਪਹੁੰਚਦੇ ਆ ਕਿੰਨੇ ਕਛੇਤੀ ਉਹਨਾਂ ਬੰਦਿਆਂ ਨੂੰ ਉੱਥੋਂ ਰੈਸਕਿਊ ਕਰਕੇ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਜਾਂਦਾ ਹੈ ਇਹ ਸਾਰੀ ਚੀਜ਼ਾਂ ਟ੍ਰੈਫਿਕ ਮੈਨੇਜ ਕਰਨਾ ਪੁਲਿਸ ਅਥਾਰਟिटीज ਇਹ ਸਾਰੀ ਚੀਜ਼ਾਂ ਇੱਕ ক্লোਜ਼ ਇੱਕ ਕੋਆਰਡੀਨੇਸ਼ਨ ਐਕਸਰਸਾਈਜ਼ ਹੁੰਦੀ ਹੈ ਔਰ ਇੱਕ ਅਸੀਂ ਇਹਦੇ ਵਾਸਤੇ ਅਸੀਂ ਇੱਕ ਥਾਂ ਵੇਰਕਾ ਪਲਾਨਟ ਜਿਹੜਾ ਚੂਜ਼ ਕੀਤਾ ਹੈ ਬਾਕੀ ਸ਼ਹਿਰ ਦੇ ਵਿੱਚ ਅਸੀਂ ਕਿਤੇ ਵੀ ਇਸ ਚੀਜ਼ ਨੂੰ ਨਹੀਂ ਕਰ ਰਹੇ ਅਸੀਂ ਇੰਡਸਟਰੀਲਿਸਟ ਨੂੰ ਬੇਨਤੀ ਕੀਤੀ ਹੈ ਇੰਡਸਟਰੀਜ਼ ਨੂੰ ਕਿਸ ਤੁਸੀਂ ਵੀ ਆਪਣੀ ਆਪਣੀ ਇੰਡਸਟਰੀਜ਼ ਦੇ ਵਿੱਚ ਇੱਕ ਮੌਕ ਡ੍ਰਿਲ ਐਕਸਰਸਾਈਜ਼ ਜ਼ਰੂਰ ਕਰਵਾਓ ਤਾਂ ਕਿ ਤੁਹਾਨੂੰ ਵੀ ਤੁਹਾਡੇ ਜਿਹੜੇ ਅਮਰਜੈਂਸੀ ਰਿਸਪੌਂਸ ਸਿਸਟਮ ਨੇ ਫਰਸਟ ایڈ ਕਿਟਾ ਫਾਇਰ ਸੇਫਟੀ ਵਾਸਤੇ ਜਿਹੜੇ ਇਕਵਿਪਮੈਂਟ ਲੱਗੇ ਆਂ ਹੋਰ ਤੁਹਾਡੀ ਜਿਹੜੀ ਐਮਬੂਲੈਂਸਿਸ ਵਗੈਰਾ ਹੋਰ ਜੋ ਵੀ ਇਨਸਟਰੂਮੈਂਟ ਹੁੰਦੇ ਆਂ ਇੰਡਸਟਰੀ ਦੇ ਵਿੱਚ ਉਹ ਤੁਸੀਂ ਇੱਕ ਵਾਰ ਚੈੱਕ ਕਰ ਸਕੋ ਕਿ ਉਹ ਚਾਲੂ ਸਥਿਤੀ ਦੇ ਵਿੱਚ ਹੈਗੇ ਆ ਕਿ ਨਹੀਂ ਹੈ ਤੇ ਕੋਈ ਵੀ ਸਿਟੀਜ਼ਨ ਮੇਰੀ ਲੁਧਿਆਣਾ ਵਾਸੀਆਂ ਨੂੰ ਬੇਨਤੀ ਹੈ ਇਹਦੇ ਵਿੱਚ ਕੋਈ ਕਿਸੇ ਤਰੀਕੇ ਦਾ ਕੋਈ ਪੈਨਿਕ ਨਹੀਂ ਹੈਗਾ Everything is under control and this is just a mock drill ਜਿਹੜਾ ਬਲੈਕਆਊਟ ਹੁੰਦਾ ਹੈ ਬਲੈਕਆਊਟ ਦਾ ਸਿੰਪਲ ਪਰਪਸ ਇਹ ਹੁੰਦਾ ਹੈ ਕਿ ਇੱਕ ਪਾਸਾ ਅਸੀਂ ਸ਼ਹਿਰ ਦਾ ਜਿਵੇਂ ਅਸੀਂ ਅੱਜ ਸ਼ਹਿਰ ਦੇ ਵਿੱਚ 14 ਤੋਂ ਲੈ ਕੇ 16 ਪਿੰਡਾਂ ਦੇ ਵਿੱਚ ਬਲੈਕਆਊਟ ਕਰਨ ਜਾ ਰਹੇ ਹਾਂ 8 ਤੋਂ ਲੈ ਕੇ 8:30 ਵਜੇ ਰਾਤ ਨੂੰ ਹੋਵੇਗਾ ਔਰ ਉਹਦੇ ਵਿੱਚ ਅਸੀਂ ਜਿਹੜੇ ਸ਼ਹਿਰ ਵਾਸੀ ਆ ਉਹਨਾਂ ਨੂੰ ਬੇਨਤੀ ਕਰਦੇ ਹਾਂ ਇੱਕ ਤਾਂ ਪੀਐਸਪੀਸੀਐਲ ਨੂੰ ਬੇਨਤੀ ਕਰਦੇ ਹਾਂ ਤੁਸੀਂ ਲਾਈਟਾਂ ਬੰਦ ਕਰ ਦਿਓ ਔਰ ਸ਼ਹਿਰ ਵਾਸੀਆਂ ਨੂੰ ਵੌਲੰਟਰੀ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣੇ ਕੋਈ ਵੀ ਘਰ ਦੀ ਲਾਈਟਾਂ ਨਾ ਜਗਾਓ ਪਰਦੇ ਜੇ ਜਗਾਣੀ ਪੈਂਦੀ ਹੈ ਤੁਸੀਂ ਆਪਣੇ ਪਰਦੇ ਕਰ ਦਿਓ ਮੋਬਾਈਲ ਦੀ ਟੋਰਚਾਂ ਗੱਡੀਆਂ ਦੀ ਲਾਈਟਾਂ ਹੋਰ ਜਿੱਥੇ ਵੀ ਤੁਹਾਨੂੰ ਲੱਗੇ ਵੀ ਰੋਸ਼ਨੀ ਜਿੱਥੇ ਵੀ ਹੋ ਸਕਦੀ ਹੈ ਸੜਕਾਂ ਦੀ ਲਾਈਟਾਂ ਉਹ ਅਸੀਂ ਬੰਦ ਕਰਦੇ ਹਾਂ ਔਰ ਸਿਟੀਜ਼ਨ ਤੋਂ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਆਪਣੀ ਲਾਈਟਾਂ ਜਿਹੜੀ ਹੈਗੀ ਘੱਟ ਤੋਂ ਘੱਟ ਵਰਤੋ ਸਿਰਫ ਅਮਰਜੈਂਸੀ ਰਾਈਟਰ ਵਰਤੋ ਤਾਂਕਿ ਇੱਕ ਕੰਪਲੀਟ ਬਲੈਕਆਊਟ ਜਿਹੜਾ ਹੈਗਾ ਉਹ ਇੱਕ ਐਕਸਰਸਾਈਜ਼ ਹੀ ਹੈ ਵੀ ਜਸਟ ਅਵਰਸੀ ਵੀ ਇੱਕ ਲਿਮਿਟਿਡ ਏਰੀਆ ਦੇ ਵਿੱਚ ਬਲੈਕਆਊਟ ਨੂੰ ਕਰ ਰਹੇ ਆ ਪੂਰੇ ਸ਼ਹਿਰ ਦੇ ਵਿੱਚ ਨਹੀਂ ਕਰ ਰਹੇ ਓਨਲੀ 14 ਤੋਂ 16 ਪਿੰਡ ਆਊਟ ਆਫ 9941 ਪਿੰਡ ਹੈ ਲੁਧਿਆਣਾ ਦੇ ਵਿੱਚ ਔਰ ਕਈ 95 ਵਾਰਡ ਹੈ ਸ਼ਹਿਰ ਦੇ ਵਿੱਚ ਅਸੀਂ ਸਿਰਫ 14 ਤੋਂ ਲੈ ਕੇ 16 ਪਿੰਡਾਂ ਦੇ ਵਿੱਚ ਐਕਸਰਸਾਈਜ਼ ਕਰ ਰਹੇ ਹਾਂ ਸਿਰਫ ਸ਼ਹਿਰ ਦਾ ਪੀਰ ਬਲੈਕਆਊਟ ਹੋਣਾ ਉਸ ਤੋਂ ਬਾਅਦ ਸੜਕਾਂ ਤੇ ਨਹੀਂ ਆਣਾ ਲਾਈਕ ਲੋਕਡਾਊਨ ਟਾਈਟ ਐਦਰ ਇੱਕ ਪੈਨੀਟੇਟ ਸੱਚ ਨਹੀਂ ਬਿਲਕੁਲ ਇਹ ਸੱਚ ਨਹੀਂ ਹੈਗਾ ਲੋਕ ਜਿਹੜਾ ਬਲੈਕਆਊਟ ਹੁੰਦਾ ਹੈ ਤੁਸੀਂ ਬਿਲਕੁਲ ਸੜਕਾਂ ਤੇ ਆ ਸਕਦੇ ਹੋ ਲੇਕਿਨ ਸਾਡੀ ਰਿਕੁਐਸਟ ਇਹ ਹੁੰਦੀ ਹੈ ਵੀ ਜੇ ਤੁਸੀਂ ਸੜਕ ਤੇ ਹੋ ਤੇ ਤੁਸੀਂ ਆਪਣੀ ਗੱਡੀ ਨੂੰ ਡਿਊਰਿੰਗ ਬਲੈਕਆਊਟ ਤੁਸੀਂ ਆਪਣੀ ਗੱਡੀ ਨੂੰ ਬੰਦ ਕਰਕੇ ਸਾਈਡ ਤੇ ਲਗਾ ਲਓ ਜਾਂ ਉਹਦੀ ਲਾਈਟ ਬੰਦ ਕਰ ਦਿਓ ਤਾਂ ਕਿ ਇੱਕ ਬਲੈਕਆਊਟ ਦਾ ਜਿਹੜਾ ਮੰਤ ਹੈ ਉਹ ਪੂਰਾ ਹੋ ਸਕੇ ਸੰਜੇ 14 ਤੋਂ ਸਪੈਸਿਫਿਕ ਪੁਆਇੰਟ ਦੱਸ ਰਿਹਾ ਹਾਂ ਇਹਕਰੋਗੇ ਸ਼ਹਿਰ ਦੇ ਵਿੱਚ ਤਾਂ ਨਹੀਂ ਹੋਗਾ ਸਿਰਫ ਉਹ 14 ਪਿੰਡਾਂ ਦੇ ਤਰ੍ਹਾਂ ਵਿੱਚ ਹੀ ਰਹੇਗਾ ਹਾਂਜੀ ਅਸੀਂ ਕਿਉਂਕਿ ਸ਼ਹਿਰ ਨੂੰ ਅਸੀਂ ਹਲਦੀ ਘੜੀ ਪੂਰੇ ਸ਼ਹਿਰ ਦੇ ਵਿੱਚ ਇਸ ਕਰਕੇ ਨਹੀਂ ਕੀਤਾ ਇੱਥੇ ਹਸਪਤਾਲ ਨੇ ਵਾਈਟਲਿੰਸ ਤੋਂ ਮਤਲਬ ਇੱਥੇ ਬਹੁਤ ਜ਼ਿਆਦਾ ਚੀਜ਼ਾਂ ਨੇ ਔਰ ਅਮਰਜੈਂਸੀ ਵਾਲੀ ਚੀਜ਼ਾਂ ਵੀ ਨੇ ਇਸ ਕਰਕੇ ਪੂਰੇ ਸ਼ਹਿਰ ਦੇ ਵਿੱਚ ਨਹੀਂ ਅਸੀਂ ਇੱਕ ਹਿੱਸੇ ਦੇ ਵਿੱਚ ਕਰ ਰਹੇ ਹਾਂ ਪਿੰਡਾਂ ਦਾ ਨਾਮ پولیس ਸਾਹਿਬ ਕਿਹੜੇ ਪਿੰਡ ਦੇ ਬਲੈਕ ਉਹ ਡੀਪੀਆਰਓ ਸਾਹਿਬ ਤੁਹਾਨੂੰ ਪ੍ਰੋਵਾਈਡ ਕਰ ਦਗਾ ਸਰ ਲੋਕ ਵੀ ਜਿਹੜੇ ਮੈਨੇਜ ਹੈਗੇ ਨੇ ਸਰ ਦਾ ਆ ਜ ਸਕਦੇ ਹਿੰਦੇ ਕਿ ਦਿਵਸ ਦਾ ਜਿਹੜਾ 8 ਤੋਂ 8:30 ਦਾ ਟਾਈਮ ਹੈ ਉਹ ਰਿਪੀਟ ਕਰ ਬਿਲਕੁਲ ਆ ਜਾ ਸਕਦੇ ਆ ਇਹਦੇ ਵਿੱਚ ਕੋਈ ਮਨਾਹੀ ਨਹੀਂ ਹੈ ਕੋਈ ਲੋਕਡਾਊਨ ਨਹੀਂ ਹੈ ਕੋਈ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਓਨਲੀ ਥਿੰਗ ਇਜ਼ ਅਸੀਂ ਸਿਟੀਜ਼ਨਸ ਨੂੰ ਵੋਲੰਟੇਰਲੀ ਅਪੀਲ ਕਰਦੇ ਆ ਵੀ ਤੁਸੀਂ ਜਿਹੜੀ ਐਕਸਰਸਾਈਜ਼ ਹੈ ਉਹਦੇ ਵਿੱਚ ਆਪਣਾ ਹਿੱਸਾ ਯੋਗਦਾਨ ਪਾਓ ਸਟੇ ਇਨਸਾਈਡ ਜੇ ਤੁਸੀਂ ਰਹਿ ਸਕਦੇ ਆ ਜੇ ਅਮਰਜੈਂਸੀ ਨਹੀਂ ਹੈ ਤਾਂ ਤੁਸੀਂ ਘਰੇ ਰਹੋ ਸਟੇ ਇਨਸਾਈਡ ਘਰ ਦੇ ਵਿੱਚ ਰਹੋ ਜੇ ਤੁਹਾਨੂੰ ਕੋਈ ਕੰਮ ਹੈ ਜ਼ਰੂਰੀ ਲੋੜ ਹੈ ਤੁਸੀਂ ਜ਼ਰੂਰ ਜਾਓ ਜ਼ਰੂਰ ਆਪਣਾ ਕੰਮ ਕਰੋ ਥੇਰ ਇਜ਼ ਨੋ ਪ੍ਰੋਬਲਮ ਇੱਥੇ ਕਿੱਡੀ ਜਗ੍ਹਾ ਤੇ ਸੋਲਰ ਲਾਈਟਸ ਲੱਗੀਆਂ ਆ ਜਿਹੜਾ ਮੈਂ ਦੱਸਿਆ ਵੀ ਜਿਹੜੇ 14 ਤੋਂ ਲੈ ਕੇ 16 ਪਿੰਡ ਹੈ ਉੱਥੇ ਅਸੀਂ ਬਲੈਕਆਊਟ ਨੂੰ ਇੱਕ ਐਕਸਰਸਾਈਜ਼ ਕਰਾ ਰਹੇ ਹਾਂ ਜਿਹੜਾ ਰਾਤ ਨੂੰ ਪੇਸ਼ੈਂਟ ਹੋਇਆ ਉਸ ਤੋਂ ਬਾਅਦ ਸ਼ਹਿਰ ਕੋਈ ਅਲਰਟ ਕਿਸੇ ਤਰ੍ਹਾਂ ਦੇ ਕਿਸੇ ਤਰ੍ਹਾਂ ਦੇ ਹਾਂਜੀ ਇਸ ਤਰ੍ਹਾਂ ਦਾ ਕੋਈ ਅਲਰਟ ਨਹੀਂ ਹੈਗਾ ਵੀ ਆਰ ਇਨ ਟੱਚ ਵਿਦ ਅਥਾਰਟੀ ਜੇ ਕੋਈ ਹੋਏਗਾ ਅਸੀਂ ਬਿਲਕੁਲ ਇਨਫੋਰਮੇਸ਼ਨ ਡਿਸੈਮੀਨੇਟ ਕਰ ਦਾਂਗੇ ਸਿਰਫ ਇਸ ਸਿਚੁਏਸ਼ਨ ਨੂੰ ਦੇਖ ਕੇ ਇਹ ਪਤਾ ਕਿ ਕੀ ਪੈਰੀ ਜਾਗਾ ਉਹੀ ਕੌਸਟੀ ਸੈਕਟੀ ਕਰਨੀ ਉਸ ਤਰ੍ਹਾਂ ਇਹ ਬਾਕੀ ਜ਼ੋਰ ਕੋਸਿਸਟਰੀ ਦਾਸ ਨੂੰ ਪਤਾ ਤੁਹਾਡੇ ਕੋਈ ਨਹੀਂ ਬਿਲਕੁਲ ਇਦਾਂ ਦਾ ਮੇਰੀ ਫਿਰ ਵੀ ਦੁਬਾਰਾ ਮੋੜ ਤੋਂ ਬੇਨਤੀ ਹੈ ਕੋਈ ਪੈਨਿਕ ਥ ਕੋਈ ਪੈਨਿਕ ਸਿਚੁਏਸ਼ਨ ਨਹੀਂ 나ਈ ਤੁਸੀਂ ਮੇਰੀ মিডিਆ ਸਾਥੀਆਂ ਨੂੰ ਵੀ ਬੇਨਤੀ ਹੈ ਤੁਸੀਂ ਵੀ ਲੋਕਾਂ ਨੂੰ ਸਮਝਾਓ देयर इज ਐਬਸੋਲੂਟਲੀ ਨੋ ਪੈਨਿਕ ਇਟਸ ਜਸਟ ਅ ਮੌਕ ਡ੍ਰਿਲ ਸ਼ਹਿਰ ਦੇ ਇੱਕ ਔਰ ਉਹ ਵੀ ਵੇਰਕਾ ਪਲਾਂਟ ਦੇ ਵਿੱਚ ਉਹ ਕੀਤੀ ਜਾਊਗੀ ਬਲੈਕਆਊਟ ਓਨਲੀ 8 ਤੋਂ 8:30 ਓਨਲੀ ਜਿਹੜੇ 14 ਪਿੰਡ ਨੇ ਉੱਥੇ ਬਲੈਕਆਊਟ ਦਾ ਜਿਹੜਾ ਹੈਗਾ ਔਰ ਉਹ ਵੀ ਵੈਰੀ ਸਮਾਲ ਮਾਤਰਾ ਦੇ ਵਿੱਚ ਉਹ ਬਲੈਕਆਊਟ ਜਿਹੜਾ ਪਰਫਾਰਮ ਕੀਤਾ ਜਾਵੇ ਥੈਟਸ ਇਟ